ਮੰਚ, ਸਮਾਂ 2 ਮਿੰਟ।
ਕਿਰਤਾਂ ਲੁਟਾਵਣ ਵਾਲਿਓ, ਇੱਕ ਹੋ ਜਾਓ, ਇੱਕ ਹੋ ਜਾਓ। ਜਿਸਮ ਤੁੜਾਵਣ ਵਾਲਿਓ, ਇੱਕ ਹੋ ਜਾਓ, ਇੱਕ ਹੋ ਜਾਓ। ਅੱਜ ਜਦੋਂ ਮੋਦੀ ਹਕੂਮਤ ਸਾਡੇ ਬੀਜ ਬਿੱਲਾਂ ਦੇ ਆੜ ਹੇਠ ਜਾਂ ਨਵੇਂ ਬਿਜਲੀ ਬਿੱਲ ਦੇ ਆੜ ਹੇਠ ਪੂਰੇ ਸਾਡੇ ਭਾਰਤੀ ਢਾਂਚੇ ਨੂੰ ਤਹਿਸ ਨਹਿਸ ਕਰਨ ਦੇ ਰਾਹ ਤੁਰੀ ਆ ਦੁਬਾਰਾ, ਪਿਛਲੇ ਸਮੇਂ ਦੇ ਵਿੱਚ ਜਿੱਥੇ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਹਟੇ ਆ, ਅੱਜ ਫੇਰ ਉਸੇ ਲੀਹੇ ਤੁਰ ਕੇ ਮੋਦੀ ਸਰਕਾਰ ਨੇ ਉਹੀ ਰਾਹ ਚੁਣਿਆ ਹੈ। ਕੱਲੀ ਮੋਦੀ ਸਰਕਾਰ ਨੇ ਨਹੀਂ, ਜਿੱਥੇ ਆਪਾਂ ਬੈਠੇ ਆ ਸੂਬੇ ਦੀ ਹਕੂਮਤ ਨੇ, ਜਿੱਥੇ ਭਾਰਤ ਦੀ ਸਰਕਾਰ ਨੇ 2 ਕਰੋੜ ਨੌਕਰੀਆਂ ਦੀ ਗੱਲ ਕਰੀ ਸੀ, ਉੱਥੇ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਵੀ ਗੱਲ ਕਰੀ ਸੀ ਕਿ ਸੂਬੇ ਦੇ ਵਿੱਚ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਪੱਗਾਂ ਨਹੀਂ ਲਹਿਣੀਆਂ। ਦੱਸ ਦਈਏ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਪਿਛਲੇ 23 ਦਿਨਾਂ ਤੋਂ ਇੱਥੇ ਪੱਕਾ ਮੋਰਚਾ ਲਾ ਕੇ ਬੈਠਾ ਹੈ। ਵੱਖ-ਵੱਖ ਥਾਵਾਂ ਤੇ ਇਸ ਗੱਲ ਦਾ ਚੈਲੰਜ ਕੀਤਾ ਹੈ ਕਿ 3.75 ਸਾਲਾਂ ਦੇ ਵਿੱਚ ਭਾਰਤ ਸਰਕਾਰ ਨੂੰ ਛੱਡੋ, ਸੂਬਾ ਸਰਕਾਰ ਨੇ ਇੱਕ ਵੀ ਨੌਕਰੀ ਸਿੱਖਿਆ 'ਚ ਨਹੀਂ ਦਿੱਤੀ, ਜਦ ਕਿ 1,26,000 ਅਧਿਆਪਕਾਂ ਦੀਆਂ ਪੋਸਟਾਂ ਪੰਜਾਬ 'ਚ ਬਣਦੀਆਂ ਸੀ। ਪ੍ਰਾਈਵੇਟ ਸਕੂਲਾਂ ਦੇ ਵਿੱਚ 7700 ਸਕੂਲਾਂ ਦੇ ਵਿੱਚ 1,42,000 ਨੇ, 19,000 ਸਕੂਲਾਂ ਦੇ ਵਿੱਚ 1,26,000 ਸੀ। ਤਾਂ ਜਦੋਂ ਰੁਜ਼ਗਾਰ ਮੰਗਣ ਜਾਂਦੇ ਆ ਬੇਰੁਜ਼ਗਾਰ, ਇਸੇ ਥਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਬੇਰੁਜ਼ਗਾਰਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ। ਆਹ 11 ਤਰੀਕ ਨੂੰ ਹੋ ਕੇ ਹਟਿਆ, 4 ਦਿਨ ਪਹਿਲਾਂ, ਜਦੋਂ ਮਾਘੀ ਦੇ ਮੇਲੇ ਤੇ ਬੇਰੁਜ਼ਗਾਰ ਆਪਣੀ ਇਹ ਗੱਲ ਲੈ ਕੇ ਜਾ ਰਹੇ ਆ ਕਿ ਪੰਜਾਬ ਦੇ ਵਿੱਚ ਤੁਸੀਂ ਰੁਜ਼ਗਾਰ ਨਹੀਂ ਦਿੱਤਾ, ਜਾਅਲੀ ਅੰਕੜੇ ਬਣਾਉਂਦੇ ਹੋ, ਸਾਡੇ ਨਾਲ ਬੈਠ ਕੇ ਬਹਿਸ ਕਰ ਲਓ। ਮਾਘੀ ਦੇ ਮੌਕੇ ਤੇ ਘਰਾਂ ਦੇ ਵਿੱਚ ਡੱਕਿਆ ਗਿਆ, ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਸਵਾਲ ਕਰਦੇ ਆ ਤਾਂ ਬੇਰੁਜ਼ਗਾਰਾਂ ਤੇ ਪਰਚੇ ਉਸੇ ਤਰੀਕੇ ਨਾਲ ਕੀਤੇ ਜਾਂਦੇ ਆ, ਜਿਵੇਂ ਭਾਰਤ ਦੀ ਹਕੂਮਤ, ਜਿਵੇਂ ਸੂਬੇ ਦੀ ਹਕੂਮਤ ਬਾਕੀ ਸਾਰੀਆਂ ਧਿਰਾਂ ਤੇ ਕਰਦੀ ਹੈ। ਸੋ ਬੇਨਤੀ ਹੈ, ਆਉਂਦੇ ਦਿਨਾਂ ਦੇ ਵਿੱਚ ਇਹ ਵੀ ਮਸਲਾ ਵੱਡਾ ਬਣਦਾ ਹੈ ਕਿ ਸਾਡੀ ਨੌਜਵਾਨੀ ਪ੍ਰਵਾਸ ਨਾ ਕਰੇ। ਅਸੀਂ ਸੂਬੇ ਦੇ ਵਿੱਚ ਇੱਥੋਂ ਦੀਆਂ ਦੋਵੇਂ ਸਰਕਾਰਾਂ ਤੋਂ ਰੁਜ਼ਗਾਰ ਦੇ ਪ੍ਰਬੰਧ ਕਰਾਈਏ। ਜਿੱਥੇ ਸੰਯੁਕਤ ਕਿਸਾਨ ਮੋਰਚਾ ਭਾਰਤ ਪੱਧਰ ਤੇ ਆਪਣੀ ਜਲ, ਜੰਗਲ, ਜ਼ਮੀਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈ, ਉੱਥੇ ਜਵਾਨੀ ਨੂੰ ਵੀ ਬਚਾਉਣ ਦੀ ਲੋੜ ਹੈ। ਉੱਥੇ ਤੁਹਾਡੇ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਹੈ ਕਿ ਬੇਰੁਜ਼ਗਾਰ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਆਉਣਗੇ। ਜਿੱਥੇ ਕਿਤੇ ਵੀ ਤੁਸੀਂ ਸਾਥੀ ਬੈਠੇ ਹੋ, ਸਾਰੇ ਪਿੰਡਾਂ ਦੇ ਵਿੱਚ ਸਾਰੇ ਢਾਂਚੇ ਬੈਠੇ ਹੈ, ਸਾਰੀਆਂ ਜਥੇਬੰਦੀਆਂ ਦੀਆਂ ਇਕਾਈਆਂ ਬੈਠੀਆਂ ਨੇ, ਉੱਥੇ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਕਰਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।